ਮੈਟਰ ਕੀ ਹੈ?
ਜੈ ਸ਼੍ਰੀ ਰਾਮ। ਅੱਜ ਇਹ ਪ੍ਰੈਸ ਵਾਰਤਾ ਇਸ ਲਈ ਬੁਲਾਈ ਗਈ ਹੈ ਕਿ punjab sarkar ਹਰ ਮੁੱਦੇ ਦੇ ਉੱਪਰ ਗੈਰ ਜ਼ਿੰਮੇਦਾਰਾਨਾ ਔਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਸਾਡੇ ਪਠਾਨਕੋਟ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੇ ਜਨਰਲ ਸੈਕਟਰੀ ਜੋਗਿੰਦਰਪਾਲ ਜੱਗੀ ਤੇ ਸਾਡੇ IT cell ਦੇ ਪੰਜਾਬ ਪ੍ਰਮੁੱਖ ਅਜੇ ਬੱਬਰ ਨੂੰ ਪਿਛਲੇ ਕਈ ਸਾਲ ਤੋਂ ਸਿਕਿਉਰਿਟੀ ਮਿਲੀ ਹੋਈ ਸੀ, ਜਦਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਵੀ ਹਿੰਦੂ ਨੇਤਾ ਦੀ ਸੁਰੱਖਿਆ ਵਾਪਸ ਲੈਣਾ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂਕਿ ਹੁਣ ਹੀ ਪਿਛਲੇ ਦਿਨ ਨੰਗਲ ਦੇ ਵਿੱਚ ਆਪਾਂ ਸਾਰਿਆਂ ਨੇ ਦੇਖਿਆ ਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਉੱਥੇ ਪ੍ਰਧਾਨ ਵਿਕਾਸ ਬੱਗਾ ਦੀ ਸਰੇਆਮ ਗੋਲੀ ਮਾਰ ਕੇ ਦਿਨ ਦਿਹਾੜੇ ਹੱਤਿਆ ਕੀਤੀ ਗਈ ਹੈ। ਐਸੇ ਟਾਈਮ ਦੇ ਵਿੱਚ ਹਿੰਦੂ ਨੇਤਾਵਾਂ ਦੀ ਸੁਰੱਖਿਆ ਨੂੰ ਵਾਪਸ ਲੈਣਾ ਮੌਤ ਨੂੰ ਬੁਲਾਵਾ ਦੇਣਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ। ਪਤਾ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਕੈਸੀ ਹੈ, ਸਾਡੇ DGP ਸਾਹਿਬ ਦੀ ਸੋਚ ਕੀ ਹੈ ਕਿ ਉਹ ਸਪੈਸ਼ਲੀ ਸ਼ਿਵ ਸੈਨਾ ਬਾਲ ਠਾਕਰੇ ਛਿੰਦੇ ਗਰੁੱਪ, ਜਿਹਦਾ ਮੈਂ ਪੰਜਾਬ ਪ੍ਰਧਾਨ ਹਾਂ, ਸਾਡੇ ਬੰਦਿਆਂ ਨੂੰ ਕਿਉਂ ਟਾਰਗੇਟ ਕਰਦੇ ਨੇ? ਰਾਜਨੀਤਿਕ ਰੰਜਿਸ਼ ਹੋ ਸਕਦੀ ਹੈ, ਕਰੋ। ਅਸੀਂ ਵੀ 13 ਕੈਂਡੀਡੇਟ ਖੜੇ ਕੀਤੇ ਨੇ ਕਹਿੰਦਾ ਪੰਜਾਬ ਦੇ ਵਿੱਚ, ਅਸੀਂ ਵੀ ਵੋਟਾਂ ਲੜ ਰਹੇ ਹਾਂ, ਲੇਕਿਨ ਉਹਦਾ ਬਦਲਾ ਤੁਸੀਂ ਸੁਰੱਖਿਆ ਘਟਾ ਕੇ ਜਾਂ ਸੁਰੱਖਿਆ ਵਾਪਸ ਲੈ ਕੇ ਨਾ ਕਰੋ। ਸਾਨੂੰ ਤਾਂ ਅੱਜ ਰੋਜ਼ ਕਿੰਨਾ ਗਲੀ ਗਲੀ ਜਾਣਾ ਪੈਂਦਾ, ਪਬਲਿਕ ਮੀਟਿੰਗਾਂ ਕਰਨੀਆਂ ਪੈਂਦੀਆਂ, ਵਿਚਾਰ ਵਟਾਂਦਰਾ ਕਰਨਾ ਪੈਂਦਾ। ਸਾਡੇ ਬੰਦਿਆਂ ਨੂੰ ਤਾਂ ਖਤਰਾ ਵਧਿਆ ਹੋਇਆ। ਤੁਸੀਂ ਸਾਡੇ ਬੰਦੇ ਦੀ ਸੁਰੱਖਿਆ ਵਾਪਸ ਲੈ ਕੇ ਕੀ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਹੋ? ਕੀ ਸੋਚ ਹੈ ਤੁਹਾਡੀ, ਕੀ ਪਲੈਨਿੰਗ ਹੈ?
ਕੀ ਲੱਗਦਾ ਵੀ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਵੀ ਬਾਰ-ਬਾਰ ਜਾਣਾ ਪੈਂਦਾ, ਵਧਾਉਣੀ ਚਾਹੀਦੀ ਸੀਗੀ, ਉਲਟਾ ਘਟ ਰਹੀ ਹੈ?
ਮੇਰੇ ਨਾਲ ਤੁਸੀਂ ਦੇਖੋਗੇ ਤਿੰਨ ਗਨਮੈਨ ਮੇਰੇ 3 ਮਹੀਨੇ ਤੋਂ, ASI Amit Kapla ਬਿਮਾਰੀ ਨਾਲ ਮਰ ਗਿਆ, ASI Gurdeep Singh ਬਿਮਾਰੀ ਨਾਲ ਮਰਿਆ, ASI Ajaib Singh ਦਾ ਐਕਸੀਡੈਂਟ ਹੋ ਗਿਆ। ਤਿੰਨ ਬੰਦੇ 3 ਮਹੀਨੇ ਤੋਂ ਮੈਨੂੰ ਨਹੀਂ ਦਿੱਤੇ ਜਾ ਰਹੇ। ਉਹਨਾਂ ਨੂੰ ਕਹਿੰਦਾ ਪਹਿਲਾਂ ਬਹਾਨਾ ਲਾਉਂਦੇ ਸੀ ਜੀ ਸ਼ੰਭੂ ਬੈਰੀਅਰ ਤੇ ਡਿਊਟੀ ਪੈ ਰਹੀ ਹੈ। ਹੁਣ OSI ਮੁੰਸ਼ੀ ਲਾਈਨ ਦਾ ਟੋਟਲ ਅਫਸਰ ਪਟਿਆਲੇ ਦੇ ਮੇਰਾ ਫੋਨ ਚੱਕਣਾ ਬੰਦ ਕਰ ਗਏ, ਕਿਉਂਕਿ ਉਹਨਾਂ ਕੋਲ ਕੋਈ ਜਵਾਬ ਹੀ ਨਹੀਂ। ਇਹੀ ਜਵਾਬ ਹੁੰਦਾ, ਸਵੇਰੇ ਭੇਜ ਰਹੇ ਹਾਂ ਜੀ, ਸ਼ਾਮ ਨੂੰ ਆ ਜਾਣਗੇ, ਆਹ ਫਲਾਣਾ ਬੰਦਾ ਗੁਰਜੰਟ ਸਿੰਘ ਲਾਤਾ ਜੀ ਤੁਹਾਡੇ ਨਾਲ, ਤੁਹਾਡੇ ਕੋਲ ਪਹੁੰਚ ਰਿਹਾ। ਲੇਕਿਨ 3 ਮਹੀਨੇ ਤੋਂ ਤਿੰਨ ਬੰਦੇ ਜਿਹਦੇ ਘੱਟ ਹੋਣ, ਅੱਠ ਬੰਦੇ ਮੈਨੂੰ ਟੋਟਲ punjab police ਦੇ ਮਿਲੇ ਹੋਏ ਨੇ, ਜਿਸ ਚੋਂ ਦੋ ਵੀਕਲੀ ਰੈਸਟ ਚਲੇ ਜਾਂਦੇ ਨੇ, ਤਿੰਨ ਇਹਨਾਂ ਨੇ ਘਟਾ ਤੇ। ਮੇਰੇ ਕੋਲ ਬੰਦੇ ਕਿੰਨੇ ਰਹਿ ਗਏ? ਦੋ ਜਾਂ ਤਿੰਨ। ਉਹਨਾਂ ਦੇ ਵਿੱਚੋਂ ਮੈਂ ਘਰ ਦੀ ਗਾਰਡ ਵੀ ਕਰਾਣੀ ਹੈ, ਗਨਮੈਨੀ ਵੀ ਕਰਾਣੀ ਹੈ, ਸਕਿਉਰਟੀ ਵੀ ਕਰਾਣੀ ਹੈ। ਕਿਵੇਂ ਕਰਾਵਾਂ? ਕੀ ਮੈਂ ਸਿੱਧਾ ਸਿੱਧਾ ਕਹਿ ਰਿਹਾ ਕਿ ਮੁੱਖ ਮੰਤਰੀ ਪੰਜਾਬ ਰਾਜਨੀਤਿਕ ਮੁਕਾਬਲਾ ਕਰਨ ਦੇ ਵਿੱਚ ਸਮਰੱਥ ਹੋ ਚੁੱਕਿਆ। ਹੁਣ ਉਹ ਰਾਜਨੀਤਿਕ ਮੁਕਾਬਲਾ ਨਹੀਂ ਕਿਸੇ ਵੀ ਪਾਰਟੀ ਦੇ ਨਾਲ ਕਰ ਪਾ ਰਿਹਾ। ਇਸ ਲਈ ਉਹ ਆਪਣੀ ਸੱਤਾ ਦੀ, ਆਪਣੀ ਤਾਕਤ ਦਾ ਨਜਾਇਜ਼ ਇਸਤੇਮਾਲ ਕਰਦੇ ਹੋਏ ਸੁਰੱਖਿਆ ਵਾਪਸ ਲੈ ਕੇ ਕਹਿੰਦੇ ਸਾਨੂੰ ਡਾਊਨ ਕਰਨਾ ਚਾਹੁੰਦਾ। ਮੈਂ ਬਿਲਕੁਲ ਕਲੀਅਰ ਕਹਿ ਰਿਹਾ, ਡੀਜੀਪੀ ਸਾਹਿਬ, ਸੀਐਮ ਸਾਹਿਬ, ਤੁਸੀਂ ਜਿੰਨਾ ਮਰਜ਼ੀ ਕਿਹਦਾ ਜ਼ੋਰ ਲਾ ਲਓ, ਚਾਹੇ ਸਾਰੀ ਸੁਰੱਖਿਆ ਵਾਪਸ ਲੈ ਲਓ, ਕਹਿੰਦਾ ਸਾਨੂੰ ਕੋਈ ਫਰਕ ਨਹੀਂ ਪੈਣਾ। ਜਿਹੜਾ ਬੰਦਾ ਜ਼ਮੀਨ ਤੇ ਕੰਮ ਕਰਦਾ, ਜਨਤਾ ਉਹਦੇ ਨਾਲ ਹੈ। ਤੁਹਾਡੇ ਇਹਨਾਂ ਕੰਮਾਂ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ। ਕਿਉਂ ਜੀ ਇਹ ਰਾਜਨੀਤਿਕ ਰੰਜਿਸ਼ ਇਸ ਤਰੀਕੇ ਨਾਲ ਕੱਢੋ ਤੁਸੀਂ, ਕਹਿੰਦਾ ਸਪੈਸ਼ਲੀ ਮੇਰੇ ਬੰਦਿਆਂ ਨਾਲ ਕੀਤਾ ਜਾ ਰਿਹਾ। ਮੈਂ ਬਿਲਕੁਲ ਸਿੱਧਾ ਇਲਜ਼ਾਮ ਲਾ ਰਿਹਾ ਕਿ ਅਗਰ ਮੈਨੂੰ, ਮੇਰੇ ਪਰਿਵਾਰ ਨੂੰ ਜਾਂ ਮੇਰੇ ਕਿਸੇ ਕਾਰਜਕਰਤਾ ਨੂੰ ਕੱਲ੍ਹ ਨੂੰ ਕੋਈ ਹਮਲਾ ਹੁੰਦਾ, ਕੋਈ ਨੁਕਸਾਨ ਹੁੰਦਾ, ਉਹਦੇ ਲਈ ਸਿੱਧਾ ਸਿੱਧਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਜ਼ਿੰਮੇਵਾਰ ਹੋਣਗੇ ਕਹਿੰਦਾ ਉਹਨਾਂ ਦੀ ਮੌਤ ਦੇ।